ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਚੱਲਦੇ ਆਂ ਪਿੰਡ ਦਾਨ ਸਿੰਘ ਵਾਲਾ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ, ਜਿੱਥੇ ਕਿ ਜਿਹੜਾ ਗਰਾਊਂਡ ਸੀ ਉਹ ਮੀਂਹ ਦੇ ਕਾਰਨ ਸਾਰਾ ਜੋ ਪਾਣੀ ਦੇ ਨਾਲ ਭਰ ਜਾਂਦਾ ਸੀ ਤੇ ਬੱਚਿਆਂ ਨੂੰ ਖੇਡਣ 'ਚ ਜਾਂ ਇੱਥੇ ਸਕੂਲ ਆਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ। ਸਕੂਲ ਦੇ ਸਟਾਫ ਵੱਲੋਂ ਸਮੂਹ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਗਈ ਕਿ ਜਿਹੜਾ ਗਰਾਊਂਡ ਹੈ ਇਹਦੇ ਵਿੱਚ ਭਰਤ ਪਵਾ ਕੇ ਇਹਨੂੰ ਸਕੂਲ ਦੇ ਪੱਧਰ ਕੀਤਾ ਜਾਵੇ ਤਾਂ ਜੋ ਮੀਂਹ ਦਾ ਪਾਣੀ ਹੈ ਇੱਥੋਂ ਬਾਹਰ ਨਿਕਲ ਸਕੇ। ਆਹ ਤੁਸੀਂ ਦੇਖ ਸਕਦੇ ਹੋ, ਅੱਜ ਇੱਥੇ ਟਰੈਕਟਰ ਲਾ ਕੇ ਪੱਧਰ ਕੀਤਾ ਜਾ ਰਿਹਾ ਹੈ ਤਾਂ ਜੋ ਬੱਚਿਆਂ ਦੇ ਖੇਡਣ ਦੇ ਯੋਗ ਇਹ ਗਰਾਊਂਡ ਬਣ ਸਕੇ। ਸਮੂਹ ਨਗਰ ਨਿਵਾਸੀ ਤੇ ਗ੍ਰਾਮ ਪੰਚਾਇਤ ਬਹੁਤ ਸਹਿਯੋਗ ਕਰ ਰਹੀ ਹੈ ਇਸ ਨੇਕ ਕੰਮ ਦੇ ਵਿੱਚ। ਵਾਹਿਗੁਰੂ ਤਰੱਕੀ ਬਖਸ਼ੇ।
ਇਹ ਦਾਨ ਸਿੰਘ ਵਾਲਾ ਦਾ ਹੀ ਸਕੂਲ ਹੈ ਜੀ। ਇਹ ਗਰਾਊਂਡ ਬਹੁਤ ਨੀਵਾਂ ਹੋ ਗਿਆ ਸੀਗਾ, ਮੀਂਹ ਬਹੁਤ ਭਾਰੇ ਪਏ ਸੀਗੇ ਤੇ ਉਹਦੇ ਕਾਰਨ ਪਾਣੀ ਖੜ੍ਹਨਾ ਬੱਚਿਆਂ ਨੂੰ ਔਖਾ ਸੀ। ਤੇ ਮਾਸਟਰਾਂ ਨੇ ਪੰਚਾਇਤ ਨੂੰ, ਸਰਪੰਚ ਸਾਹਿਬ ਆਏ ਸੀ, ਉੱਥੇ ਕਿਹਾ, ਬੇਨਤੀ ਕਰੀ ਵੀ ਭਰਤ ਪਵਾ ਕੇ ਦਿਓ। ਤੇ ਸਰਪੰਚ ਨੇ 5-7 ਦਿਨਾਂ ਦਾ ਟਾਈਮ ਲਿਆ ਜੀ, 5-7 ਦਿਨਾਂ 'ਚ ਭਰਤ ਪਵਾ ਦਿਆਂਗੇ। ਤੇ ਅੱਜ ਮਿੱਟੀ ਪਾਈ ਜਾਂਦੇ ਆ ਜੀ। ਇਹਨੂੰ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਸੀਗਾ, ਪਾਣੀ ਨਿਕਲਦਾ ਨਹੀਂ ਸੀਗਾ ਜੀ, ਇੱਥੇ ਗਰਾਊਂਡ 'ਚ ਖੜ੍ਹ ਜਾਂਦਾ ਸੀ, ਬੱਚਿਆਂ ਨੂੰ ਖੇਡਣਾ ਖੂਡਣ ਦਾ ਔਖਾ ਸੀ, ਤਿਲਕਣ ਬਣ ਜਾਂਦੀ ਸੀ। ਤੇ ਉਹਦੇ ਕਰਕੇ ਹੁਣ ਅੱਜ ਭਰਤ ਪਾਉਣ ਲੱਗੇ ਆ ਜੀ। ਪੰਚਾਇਤ ਦਾ ਬਹੁਤ ਵਧੀਆ ਉਪਰਾਲਾ ਜੀ ਆ, ਜਿਹੜਾ ਕੰਮ ਕਰ ਰਹੇ ਆ ਸਰਕਾਰੀ ਸਕੂਲ 'ਚ, ਭਰਤ ਦਾ ਕੰਮ ਚੱਲਦਾ ਹੈ। ਕੱਲ੍ਹ ਫਿਰਨੀ ਤੇ ਮਿੱਟੀ ਪਾਈ ਆ ਜੀ, ਅੱਜ ਇੱਥੇ ਪਾ ਰਹੇ ਆ। ਇੱਕ ਦਿਨ ਫਿਰਨੀ ਤੇ ਫੇਰ ਲਾਉਣਾ ਗਾ। ਐਦੂੰ ਬਾਅਦ ਹੁਣ ਫਿਰਨੀ ਤੇ ਦੂਜੀ ਸਾਈਡ ਗੰਗਾ ਵਾਲੀ ਸੜਕ ਤੋਂ ਲੈ ਕੇ ਸਟੈਡੀ ਤੱਕ ਮਿੱਟੀ ਪਾਉਣੀ ਆ, ਉਹ ਇੱਕ ਅੱਧੇ ਦਿਨ ਚ ਕਰ ਰਹੇ ਆ ਬਸ। ਕੱਲ੍ਹ ਨੂੰ ਜਾਂ ਪਰਸੋਂ ਚਲਾ ਰਹੇ ਆ, ਉਹਤੇ ਮਿੱਟੀ ਪਾਉਣੀ ਆ। ਫਿਰ ਮਿਣਤੀ ਕਰਨੀ ਆ ਜੀ ਫਿਰਨੀ ਦੀ, ਉਹ ਵੀ ਕਰਵਾ ਰਹੇ ਆ, ਮਿਣਤੀ ਵੀ ਫਿਰਨੀ ਦੀ ਕਰਾ ਰਹੇ ਆ ਜੀ। ਆ ਸਰਪੰਚ ਸਾਹਿਬ ਬਾਹਰ ਗਏ ਵੇ ਸੀ ਜੀ, ਉਹ ਆ ਨਹੀਂ ਸਕੇ, ਪਾਸੇ ਗਏ ਆਏ ਕਿਤੇ, ਅੱਜ ਕੰਮ ਸੀ ਉਹਨਾਂ ਨੂੰ, ਤੇ ਅਸੀਂ ਇਹ ਆਪ ਲਗ ਲਗਾ ਕੇ ਕਰ ਰਹੇ ਹਾਂ ਜੀ ਕੰਮ, ਭਰਤ ਪਾ ਰਹੇ ਹਾਂ।